ਕਿਨੇ ਫਾਈਓਵਰ ਦੇ ਉੱਪਰ ਵੱਡਾ ਖੱਡਾ ਜਿਹੜਾ ਪਿਆ ਹੋਇਆ ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਸਵਾਲ ਚੁੱਕ ਰਹੇ ਨੇ ਕਿ ਜੇਕਰ ਬਰਸਾਤ ਆਊ ਤਾਂ ਸਰੀਏ ਨੂੰ ਜੰਗਾਲ ਲੱਗ ਜੂ ਤੇ ਉਸ ਦੀ ਜਿਹੜੀ ਆ ਹੋਰ ਜ਼ਿਆਦਾ ਮਿਆਦ ਹੋਵੇ ਵਿਰੋਧੀਆਂ ਨੂੰ ਕੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂਦੇ ਆ ਰਾਈਟ ਅਸੀਂ ਦੋ ਦਿਨ ਬਾਹਰ ਸੀ ਵਿਧਾਨ ਸਭਾ ਕਮੇਟੀਆਂ ਦੀ ਮੀਟਿੰਗਾਂ ਸੀਗੀ ਅੱਜ ਮੈਂ ਆ ਗਿਆ ਹੈਗਾ ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਅੱਜ ਔਰ ਕੱਲ ਸ਼ੁਰੂ ਕਰਾਵਾ ਹੈਗਾ ਕੰਮ ਤਾਂ ਸਰ ਲੇਬਰ ਨਹੀਂ ਕਰਨਾ ਮੈਨੂੰ ਨਹੀਂ ਲੇਬਰ ਨੇ ਕਰਨਾ ਅਸੀਂ ਦੋ ਦਿਨ ਮੈਂ ਇੱਥੇ ਨਹੀਂ ਸੀ ਇਹ অপਸ਼ਨਾ ਦੀ ਜਿਹੜੀ ਨੈਗਲੀਜੈਂਸੀ ਆ ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ রাইਟ ਔਰ ਅੱਜ ਜੀ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਵੱਡੇ ਹੱਥੇ ਦਾ ਅਡੀਕ ਕੀਤੀ ਜਾ ਰਹੀ ਆ ਉਹਨੂੰ ਮੰਨਦੇ ਹੋ ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਇਹ ਕਰਨ ਨਹੀਂਦੀ ਆ ਇਹ ਅਧਿਕਾਰੀ ਮੰਨ ਕਿਉਂ ਨਹੀਂ ਰਹੇ ਹਮੇਸ਼ਾ ਤੁਹਾਨੂੰ ਹੀ ਬਾਤ ਚੱਕਣੀ ਪੈਂਦੀ ਆ ਕਿੱਥੇ ਕਮੀ ਰਹਿ ਰਹੀ ਕੋਈ ਤਾਂ ਹੈ ਨਾ ਚੱਕਣ ਵਾਲਾ ਇਹ ਮੰਨ ਕਿਉਂ ਨਹੀਂ ਰਹੇ ਤੇ ਕੋਈ ਗੱਲ ਨਹੀਂ ਚੱਕ ਰਿਹਾ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ ਫਿਕਰ ਨਾ ਕਰੋ ਤਾਨੂੰ 2 3 ਵਜੇ ਤੱਕ ਰਿਜ਼ਲਟ ਦਵਾਂਗੇ। ਭਾਵੇਂ ਮੈਨੂੰ ਉੱਥੇ ਕੁਰਸੀ ਢਾ ਕੇ ਆਪਣਾ ਬਹਿਣਾ ਪਵੇ। ਖਾਤੇ ਦੀ ਅੜਿੱਕ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹਾਸਾ ਇਹ ਆ ਪਰਮਾਤਮਾ ਦਾ ਸ਼ੁਕਰ ਕਰੋ। ਚੰਗੇ ਬੋਲ ਬੋਲੋ। ਅੱਜ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ। ਕੋਈ ਹਾਸਾ ਨਹੀਂ ਹੋਣਾ। ਕੋਈ ਹਾਸਾ ਨਾ ਹੋਣ ਦੇਣਾ। ਕੋਈ ਗੱਲ ਨਹੀਂ ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ ਮੈਂ 2 ਦਿਨ ਸੀਗਾ ਨਹੀਂ ਉਰੇ। ਮੈਂ ਅੱਜ ਆ ਗਿਆ। ਅੱਜ ਮੈਂ ਸਖਤ ਪਹਿਰਾ ਦੇਣਾ। ਉੱਥੇ ਬੈਠਾਂਗੇ ਜੀ ਫਿਰ। ਹਾਂ ਨਹੀਂ ਉਹ ਤਾਂ ਕੁਰਸੀ ਢਾ ਕੇ ਬਹਿ ਜਾਗੇ ਯਾਰ। ਕੀ ਪ੍ਰੋਬਲਮ ਕੰਮ ਤਾਂ ਠੀਕ ਆ ਜਿਹੜੇ ਅਫਸਰ ਕੰਨਾ ਚੋ ਬੋਲੇ ਆ ਫਿਰ ਉਹਨਾਂ ਦੇ ਤੁਹਾਡੇ ਤਾਂ ਚਲਾਵਾਂਗੇ ਨਾ ਕੰਨਾ ਤੇ ਤਾਂ ਕਿ ਬੋਲੇ ਕੱਲ ਜਿਹੜੇ ਖੁੱਲਣ ਉਹਨਾਂ ਦੇ ਕੀ ਲੱਗਦਾ ਮੈਂ ਸਰ ਜਿਹੜਾ ਉਹ ਰੋਡ ਪੈਂਦੀ ਹੈ ਉਹ ਮਿਲਾਵੜ ਵਾਲਾ ਰੋਡ ਤੇ ਜੀ ਯਾਰ ਇਹ ਮੇਰੇ ਟਾਈਮ ਸਾਡੇ ਟਾਈਮ ਜਿਹਨੀ ਸਰਕਾਰ ਬਣੀ ਇਹ ਬਣਿਆ ਸੀ ਪਿਛਲੀ ਸਰਕਾਰ ਵਾਲੇ ਬੋਲ ਬਣਿਆ ਸੀ ਤੇ ਅਸੀਂ ਤਾਂ ਸਿਰਫ ਪਹਿਰਾ ਦੇਖ ਕੇ ਇਹਨੂੰ ਸਹੀ ਕਰਨ ਵਾਲੇ ਆ ਤੇ ਇਹਨੂੰ ਬਸ ਅਸੀਂ ਬਹੁਤ ਜਲਦੀ ਸਹੀ ਕਰਕੇ ਬੋਲਡ ਵਾਲ ਮਟੀਰੀਅਲ ਪਾਈ ਜਾਏਗਾ ਯਾਰ ਕੁਆਲ ਇਲੇ ਪਾਵਾਂਗੇ ਜੇ ਹੁਣ ਅਸੀਂ ਉਹਦੇ ਵਿੱਚ ਮਿਕਸਿੰਗ ਥੋੜੀ ਕਰਾਵਾਂਗੇ ਸਾਡੀ ਸਰਕਾਰ ਆਵਾ ਦੀ ਪਾਰਟੀ ਦੀ ਵੈਸੀ ਕ腐ਸ਼ਨ ਦੇ ਜ਼ੀਰੋ ਟਾਲ ਰੈਸਤੇ ਤੇ ਤੇ ਇਸ ਕਰਕੇ ਅਸੀਂ ਐਸਾ ਕੋਈ ਕੰਮ ਨਹੀਂ ਹੁਣ ਦਿਆਂਗੇ ਜਿਨ੍ਹਾਂ ਸਾਡੀ ਸਰਕਾਰ ਦਾ ਅਕਸ਼ ਖਰਾਬ ਹੋਵੇ ਠੀਕ ਹੈ ਧੰਨਵਾਦ ਥੈਂਕ ਯੂ ਥੈਂਕ ਯੂ ਫਾਈਓਵਰ ਦੇ ਉੱਪਰ ਵੱਡਾ ਖੱਡਾ ਜਿਹੜਾ ਪਿਆ ਹੋਇਆ ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਸਵਾਲ ਚੁੱਕ ਰਹੇ ਨੇ ਕਿ ਜੇਕਰ ਬਰਸਾਤ ਆਊ ਤਾਂ ਸਰੀਏ ਨੂੰ ਜੰਗਾਲ ਲੱਜੂ ਤੇ ਉਸ ਦੀ ਜਿਹੜੀ ਆ ਹੋਰ ਜ਼ਿਆਦਾ ਮਿਆਦ ਵਿਰੋਧੀਆਂ ਨੂੰ ਕੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂ ਅਸੀਂ 2 ਦਿਨ ਬਾਹਰ ਸੀ ਬਲਾਸਵਾ ਕਮੇਟੀਾਂ ਦੀ ਮੀਟਿੰਗਾਂ ਮੀਟਗਾ ਸੀਗੀ ਅੱਜ ਮੈਂ ਆ ਗਿਆ ਹੈਗਾ ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਅੱਜ ਔਰ ਕੱਲ ਸ਼ੁਰੂ ਕਰਾਵਾ ਹੈਗਾ ਕੰਮ ਤਾਂ ਸਰ ਲੇਬਰ ਨਹੀਂ ਕਰਨਾ ਮੈਨੂੰ ਨਹੀਂ ਲੇਬਰ ਨੇ ਕਰਨਾ ਅਸੀਂ 2 ਦਿਨ ਮੈਂ ਇੱਥੇ ਨਹੀਂ ਸੀਗਾ ਠੀਕ ਹੈ ਜਿਹੜਾ ਹੁਣ ਇਹ ਅਫਸਰਾਂ ਦੀ ਜਿਹੜੀ ਨੈਗਲੀਜੈਂਸੀ ਆ ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ ਰਾਈਟ ਔਰ ਅੱਜ ਹੀ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਵੱਡੇ ਹੱਥੇ ਦਾ ਅਡੀਕ ਕੀਤੀ ਜਾ ਰਹੀ ਹੈ ਮੰਨਦੇ ਹੋ ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਇਹ ਗਰੀਮ ਨਹੀਂ ਹੈ ਇਹ ਅਧਿਕਾਰੀ ਮੰਨ ਕਿਉਂ ਨਹੀਂ ਰਹੇ ਹਮੇਸ਼ਾ ਤੁਹਾਨੂੰ ਹੀ ਬਾਤ ਚਿਕਣੀ ਪ ਕਿੱਥੇ ਕਮੀ ਰਹਿ ਗਈ ਕੋਈ ਤਾਂ ਹੈ ਨਾ ਚੱਕਣ ਵਾਲਾ ਇਹ ਬੰਨ ਕਿਉਂ ਨਹੀਂ ਰਹੇ ਤੇ ਕੋਈ ਗੱਲ ਨਹੀਂ ਚੱਕ ਰਿਹਾ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ ਫਿਕਰ ਨਾ ਕਰੋ ਤੁਹਾਨੂੰ 2-3 ਵਜੇ ਤੱਕ ਰਿਜ਼ਲਟ ਦਵਾਂਗੇ ਭਾਵੇਂ ਮੈਨੂੰ ਉੱਥੇ ਕੁਰਸੀ ਰਾ ਕੇ ਆਪਨਾ ਬਹਿਣਾ ਪਵੇ ਖਾਤੇ ਦੀ ਅੜੀ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹਾਸਾ ਇਹ ਆ ਪਰਮਾਤਮਾ ਦਾ ਸ਼ੁਕਰ ਕਰੋ ਚੰਗੇ ਬੋਲ ਬੋਲੋ ਅੱਜ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ ਕੋਈ ਹਾਸਾ ਨਹੀਂ ਹੋਣਾ ਕੋਈ ਹਾਸਾ ਨਾ ਹੋਣ ਦੇਣਾ ਕੋਈ ਗੱਲ ਨਹੀਂ ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ ਮੈਂ 2 ਦਿਨ ਸਿਗਾ ਨਹੀਂ ਰਹੇ ਮਾ ਜਗ ਅੱਜ ਮੈਂ ਸਖਤ ਪਹਿਰਾ ਦੇਣਾ ਉਸੇ ਨਾਲ ਬੈਠਾਂਗੇ ਜੀ ਫਿਰ ਹਾਂ ਨਹੀਂ ਉਹ ਤਾਂ ਕੁਰਸੀ ਤਾਂ ਕੇ ਬਹਿ ਜਾਗੇ ਯਾਰ ਉਸ ਦੀ ਪ੍ਰੋਬਲਮ ਕੰਮ ਤੱਕ ਕਰਾਉਣਾ ਨਾ ਲੋਕਾਂ ਨੂੰ ਥੋੜੀ ਮਾਰਨਾ ਹੈਗਾ ਆਪਾਂ ਠੀਕ ਆ ਜਿਹੜੇ ਅਫਸਰ ਕੰਨਾ ਚੋ ਬੋਲੇ ਆ ਫਿਰ ਉਹਨਾਂ ਦੇ ਤੁਹਾਡੇ ਤਾਂ ਚਲਾਵਾਂਗੇ ਨਾ ਕੰਨਾ ਤੇ ਤਾਂ ਕਿ ਬੋਲੇ ਕੱਲ ਜਿਹੜੇ ਖੁੱਲਣ ਉਹਨਾਂ ਦੇ ਕੀ ਲੱਗਦਾ ਮੈਂ ਸਾਹਿਬ ਜਿਹੜਾ ਉਹ ਰੋਡ ਪੈਂਦੀ ਹੈ ਉਹ ਮਿਲਾਵੜ ਵਾਲਾ ਰੋਡ ਤੇ ਜੀ ਯਾਰ ਇਹ ਮੇਰੇ ਟਾਈਮ ਸਾਡੇ ਟਾਈਮ ਜਿੱਨੀ ਸਰਕਾਰ ਬਣੀ ਇਹ ਬਣਿਆ ਸੀ ਪਿਛਲੀ ਸਰਕਾਰ ਵਾਲੇ ਕੋਲ ਬਣਿਆ ਸੀ ਤੇ ਅਸੀਂ ਤਾਂ ਸਿਰਫ ਪਹਿਰਾ ਦੇ ਕੇ ਇਹਨੂੰ ਸਹੀ ਕਰਨ ਵਾਲੇ ਆ ਤੇ ਇਹਨੂੰ ਬਸ ਅਸੀਂ ਬਹੁਤ ਜਲਦੀ ਸਹੀ ਕਰਕੇ ਕੋਈ ਕੁਆਲਟੀ ਵਾਲਾ ਮਟੀਰੀਅਲ ਆ ਜਾਏਗਾ ਯਾਰ ਕੁਆਲਟੀ ਵਾਲੇ ਪਾਵਾਂਗੇ ਜੇ ਹੁਣ ਅਸੀਂ ਉਹਦੇ ਵਿੱਚ ਮਿਕਸਿੰਗ ਥੋੜੀ ਕਰਾਵਾਂਗੇ ਸਾਡੀ ਸਰਕਾਰ ਆਵਾਦੀ ਪਾਰਟੀ ਦੀ ਵੈਸੀ ਕ腐ਸ਼ਨ ਦੇ ਜ਼ੀਰੋ ਟੋਲਰੈਂਸ ਤੇ ਲਿਖੀ ਤੇ ਇਸ ਕਰਕੇ ਅਸੀਂ ਐਸਾ ਕੋਈ ਕੰਮ ਨਹੀਂ ਹੁਣ ਦਿਆਂਗੇ ਜਿਨ੍ਹਾਂ ਸਾਡੀ ਸਰਕਾਰ ਦਾ ਅਕਸ਼ ਖਰਾਬ ਹੋਵੇ ਠੀਕ ਹੈ ਧੰਨਵਾਦ ਥੈਂਕ ਯੂ ਥੈਂਕ ਯੂ